ਬਾਬਾ ਜੀ।
ਹਾਂਜੀ।
ये वाला ਸ਼ਬਦ ਸੁਣਾ ਦਿਓ, ਦੁੱਖ ਭੰਜਨ ਤੇਰਾ ਨਾਮ ਜੀ।
ਤੂੰ ਸੁਣਾ ਤੇ ਦਿੱਤਾ ਹੁਣ।
यार, आप भी सुना दो।
ਮੈਂ ਵੀ ਸੁਣਾਉਂਦਾ। ਬੱਚੇ ਕਈ ਬੜੀਆਂ ਸੋਹਣੀਆਂ ਪਿਆਰੀਆਂ ਪਿਆਰੀਆਂ ਗੱਲਾਂ ਕਰਦੇ। ਦੁੱਖ ਭੰਜਨ ਤੇਰਾ ਨਾਮ ਜੀ, ਇਸ ਸ਼ਬਦ ਦਾ ਵੀ ਮੈਂ ਗਾਇਨ ਜ਼ਰੂਰ ਕਰਾਂਗਾ, ਨਹੀਂ ਤੇ ਬੱਚੇ ਨਾਰਾਜ਼ ਹੋ ਜਾਂਦੇ। ਤੇ ਮੈਂ ਬੱਚੇ ਕਦੇ ਵੀ ਨਾਰਾਜ਼ ਨਹੀਂ ਕਰਦਾ।
ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ,
ਦੁੱਖ ਭੰਜਨ ਤੇਰਾ ਨਾਮ, ਦੁੱਖ ਭੰਜਨ ਤੇਰਾ ਨਾਮ ਜੀ,
ਦੁੱਖ ਭੰਜਨ ਤੇਰਾ ਨਾਮ, ਦੁੱਖ ਭੰਜਨ।